ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਚ। ਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਆ। ਅੱਜ ਦੀ ਵੀਡੀਓ ਹੈਗੀ ਆ ਨਾ ਮਟਰ, ਆਪਣੇ ਟਮਾਟਰਾਂ ਤੇ, ਕਿਉਂਕਿ ਹਨਾ ਜਿਹੜੇ ਹੁੰਦੇ ਗਰਮੀਆਂ ਵਿੱਚ ਗਰਮੀ ਦੇ ਕਾਰਨ ਟਮਾਟਰ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਆ ਤੇ ਪੈਂਦੇ ਵੀ ਹਰ ਇੱਕ ਸਬਜ਼ੀ 'ਚ, ਕਿਉਂਕਿ ਇਹ ਤੋਂ ਬਗੈਰ ਸਬਜ਼ੀ ਟੇਸਟੀ ਨਹੀਂ ਬਣਦੀ ਗੀ। ਤੇ ਆਪਾਂ ਹੁਣ ਸਰਦੀਆਂ 'ਚ ਟਮਾਟਰ ਹੈਗੇ ਸਸਤੇ, ਆਪਾਂ ਸਸਤੇ ਟਮਾਟਰ ਲੈ ਕੇ ਤੇ ਆਪਾਂ ਗਰਮੀਆਂ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ, ਬਹੁਤ ਹੀ ਸੌਖਾ ਤੇ ਈਜ਼ੀ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਆਜੋ ਮੈਂ ਤੁਹਾਨੂੰ ਦਿਖਾਉਂਦੀ ਕਿੰਨੇ ਵਧੀਆ ਤਰੀਕੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਆਪਾਂ ਸਾਲ ਭਰ ਇਹਨੂੰ ਮੁੜ ਕੇ ਛੇ ਮਹੀਨੇ ਆਪਾਂ ਖਾ ਸਕਦੇ ਹਾਂ, ਟਮਾਟਰ ਸਬਜ਼ੀ ਵਿੱਚ ਯੂਜ਼ ਕਰ ਸਕਦੇ ਹਾਂ। ਬਹੁਤ ਵਧੀਆ ਤਰੀਕਾ ਅੱਜ ਤੁਹਾਨੂੰ ਦਿਖਾਉਂਦੀ। ਹਾਂਜੀ, ਆਪਾਂ ਇੱਥੇ ਟਮਾਟਰ ਲੈ ਲਿਆ, ਮੇਰੇ ਕੋਲ ਫਿਲਹਾਲ ਇੰਨੇ ਕੁ ਟਮਾਟਰ ਸੀਗੇ। ਤੇ ਇਹਨਾਂ ਨੂੰ ਆਪਾਂ ਕੀ ਕਰਨਾ, ਤਾਂ ਤੋਂ ਛਿੱਲ ਲੈਣਾ, ਇੱਥੋਂ ਵੱਢ ਕੇ ਇੱਥੋਂ ਸਹੀ ਹੈ। ਸਾਰਿਆਂ ਨੂੰ ਆਪਾਂ ਕੀ ਕਰਨਾ, ਚੀਰ ਲੈਣਾ ਟਮਾਟਰਾਂ ਨੂੰ ਇਸ ਤਰ੍ਹਾਂ ਕਰਕੇ। ਸਾਰੇ ਟਮਾਟਰ ਪਹਿਲਾਂ ਆਪਾਂ ਇਸ ਤਰ੍ਹਾਂ ਚੀਰ ਲੈਣੇ। ਹਾਂਜੀ, ਪਹਿਲਾਂ ਆਪਾਂ ਟਮਾਟਰ ਧੋ ਲਏ ਸੀ, ਹੁਣ ਆਪਾਂ ਟਮਾਟਰ ਚੀਰ ਲਏ ਆ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਲੈ ਲੈਣੀ ਇੱਕ ਕੜਾਹੀ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਇਹਦੇ ਵਿੱਚ ਆਪਾਂ ਕੀ ਕਰਨਾ, ਸਾਰੇ ਟਮਾਟਰ ਪਾ ਦੇਣੇ ਇਸ ਤਰ੍ਹਾਂ, ਥੱਲੇ ਕੁਛ ਨਹੀਂ ਪਾਉਣਾ, ਪਹਿਲਾਂ ਟਮਾਟਰ ਹੀ ਪਾਉਣੇ ਆ। ਟਮਾਟਰ ਪਾਤੇ ਤੇ ਵਿੱਚ ਪਾਉਣੀ ਆਪਾਂ ਥੋੜੀ ਜਿਹੀ ਦਾਲਚੀਨੀ, ਥੋੜੀ ਦਾਲਚੀਨੀ ਪਾਉਣੀ ਆ। ਤੇ ਹੁਣ ਆਪਾਂ ਕੀ ਕਰਨਾ, ਇਸ ਨੂੰ ਢੱਕ ਦੇਣਾ, ਇੱਥੋਂ ਆਪਾਂ ਚਲਾ ਦੇਣਾ। ਇਹਨੂੰ ਘੱਟੋ ਘੱਟ ਆਪਾਂ ਦਸ ਮਿੰਟ ਇਸ ਤਰ੍ਹਾਂ ਪਕਾਉਣਾ ਤਾਂ ਜੀ ਸਵਾਰ ਕੇ ਪੱਕ ਜਾਵੇ। ਹਾਂਜੀ, ਦੇਖ ਸਕਦੇ ਹੋ ਫਰਾਈ ਹੋ ਚੁੱਕਿਆ ਬਗੈਰ ਘਿਓ ਤੋਂ। ਹੁਣ ਆਪਾਂ ਸੁੱਚ ਬੰਦ ਕਰ ਦਾਂਗੇ ਤੇ ਹੁਣ ਇਹਨੂੰ ਆਪਾਂ ਕੀ ਕਰਾਂਗੇ, ਇੱਕ ਮੈਕਸੀ ਜਾਰ ਵਿੱਚ ਕੱਢ ਲਾਂਗੇ। ਹੁਣ ਆਪਾਂ ਸਾਰੇ ਨੂੰ ਇੱਕ ਮੈਕਸੀ ਜਾਰ ਵਿੱਚ ਪਾ ਦਾਂਗੇ, ਮੁੜ ਕੇ ਫਿਰ ਆਪਾਂ ਇਹਨੂੰ ਪੀਸ ਲੈਣਾ। ਹਾਂਜੀ, ਹੁਣ ਆਪਾਂ ਇਹਨੂੰ ਮੈਕਸੀ ਵਿੱਚ ਪੀਸ ਲੈਣਾ। ਹਾਂਜੀ, ਦੇਖ ਸਕਦੇ ਸਾਰੇ ਪੇਸਟ ਨੂੰ ਆਪਾਂ ਮੈਕਸੀ ਵਿੱਚ ਨਾ ਪੀਹ ਲਿਆ। ਤੇ ਹੁਣ ਆਪਾਂ ਇਹਨੂੰ, ਹਾਂਜੀ, ਆਪਾਂ ਹੁਣ ਸਾਰੇ ਨੂੰ ਇਹਦੇ ਵਿੱਚ ਪਾ ਦੇਣਾ ਕੜਾਹੀ ਦੇ। ਪਾਣੀ ਨਹੀਂ ਪਾਉਣਾ, ਸਾਰੇ ਪੇਸਟ ਨੂੰ ਇਹਦੇ ਵਿੱਚ ਪਾਉਣਾ ਜਿਹੜਾ ਆਪਾਂ ਫਰਾਈ ਕੀਤਾ ਸੀ। ਪਾਣੀ ਘੋਲ ਘਿਓ ਵਗੈਰਾ ਕੁਝ ਨਹੀਂ ਪਾਉਣਾ, ਇਹਦਾ ਆਪਾਂ ਸਾਰਾ ਪਾਣੀ ਸੁਕਾਉਣਾ ਹੈ। ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਨਮਕ, ਹਾਂਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਉਣਾ ਨਮਕ, ਆਪਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਮੈਂ ਥੋੜਾ ਜਿਹਾ ਨਮਕ ਪਾਇਆ ਤੇ ਥੋੜੀ ਜਿਹੀ ਪਾਉਣੀ ਆਪਾਂ ਜੇ ਖੰਡ, ਯਾਨੀ ਕਿ ਸ਼ੂਗਰ ਥੋੜੀ ਜਿਹੀ ਪਾਉਣੀ ਹੈ। ਹੁਣ ਆਪਾਂ ਇਹਨੂੰ ਉਦ ਤੱਕ ਪਕਾਉਣਾ ਹੈ ਜਦ ਤੱਕ ਪਾਣੀ ਜਮਾਂ ਸੋਕਿਆ ਨਹੀਂ ਜਾਂਦਾ, ਜਦ ਤੱਕ ਆਪਾਂ ਇਹਨੂੰ ਪਕਾ ਲੈਣਾ। ਜਿੰਨਾ ਚਿਰ ਇਹਦਾ ਪਾਣੀ ਆ ਸਾਰਾ, ਤੁਸੀਂ ਦੇਖ ਸਕਦੇ ਹੋ ਪਾਣੀ ਜਮਾਂ ਇਹਦਾ ਸੋਖ ਨਹੀਂ ਹੁੰਦਾ। ਬਗੈਰ ਘਿਓ, ਬਗੈਰ ਤੇਲ, ਸਾਰਿਆਂ ਤੋਂ ਬਗੈਰ ਆਪਾਂ ਇਸ ਤਰ੍ਹਾਂ ਇਹਨੂੰ ਭੁੰਨਣਾ। ਹਾਂਜੀ, ਦੇਖ ਸਕਦੇ ਹੋ ਭੁੰਨਿਆ ਜਾ ਚੁੱਕਾ ਸਾਰਾ ਇਹ। ਇਹਨੂੰ ਪਲੇਟ 'ਚ ਕੱਢ ਕੇ ਦੇਖ ਲਾਂਗੇ ਥੋੜਾ ਜਿਹਾ। ਬਿਲਕੁਲ ਕੈੜਾ ਹੈ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪਾਣੀ ਨਹੀਂ ਨਿਕਲਦਾ। ਜੇ ਇਹਦੇ 'ਚ ਪਾਣੀ ਨਿਕਲਦਾ ਫੇਰ ਆਪਾਂ ਇਸ ਨੂੰ ਹਨਾ ਨਹੀਂ ਉਸ ਤਰ੍ਹਾਂ ਵੀ ਆਪਣਾ ਕੱਚਾ ਇਹ ਪਾਣੀ ਨਿਕਲ ਚੁੱਕਿਆ ਤੇ ਹੁਣ ਆਪਣਾ ਬਿਲਕੁਲ ਪੱਕ ਚੁੱਕਿਆ ਤੇ ਹੁਣ ਆਪਾਂ ਕਰ ਦਾਂਗੇ ਬੰਦ ਸੁੱਚ। ਇੱਧਰ ਸਾਡੇ ਟਾਈਗਰ ਪੈਂਥਰ ਬਹੁਤ ਰੌਲਾ ਪਾਉਂਦੇ ਆ। ਬਿਲਕੁਲ ਆਪਣਾ ਨਾ ਪੇਸਟ ਇਹ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਨੂੰ ਠੰਡਾ ਕਰਕੇ ਸਟੋਰ ਕਰਕੇ ਰੱਖ ਸਕਦੇ ਹਾਂ। ਬੇਸ਼ੱਕ ਆਪਾਂ ਕਿਸੇ ਕੌਲੀ ਵਿੱਚ ਕੱਢ ਲਓ ਜਾਂ ਆਪਣੇ ਕੋਲ ਟਰੇ ਹੁੰਦੀ ਆ ਹਨਾ ਸਰਦੀਆਂ ਆਪਣੇ ਬਰਫ ਵਾਲੀ ਹਨਾ, ਉਹਦੇ ਵਿੱਚ ਇਹਨੂੰ ਪਾ ਕੇ ਵਿੱਚ ਫਰੀਜ਼ਰ ਦੇ ਵਿੱਚ ਤੁਸੀਂ ਰੱਖ ਸਕਦੇ ਹੋ ਜਮਾ ਕੇ। ਤੁਸੀਂ ਛੇ ਮਹੀਨੇ ਗਰਮੋ ਗਰਮੀ ਯੂਜ਼ ਕਰ ਲਓ ਤੁਸੀਂ ਇਸ ਤਰ੍ਹਾਂ ਹਨਾ। ਸਸਤੇ ਟਮਾਟਰ ਲੈ ਕੇ ਮੈਂ ਇਸ ਤਰ੍ਹਾਂ ਸਾਰੀ ਪੇਸਟ ਨੂੰ ਕੱਢ ਚੁੱਕੀ ਹਾਂ। ਦੇਖੋ, ਜਿੰਨਾ ਟਾਈਮ ਮਰਜ਼ੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਪੇਸਟ ਨੂੰ, ਤੁਹਾਡਾ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਹਾਂਜੀ, ਇਸ ਤਰ੍ਹਾਂ ਤੁਸੀਂ ਟਮਾਟਰਾਂ ਦੇ ਪੇਸਟ ਨੂੰ ਜਿੰਨਾ ਟਾਈਮ ਮਰਜ਼ੀ ਨਾ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਆਸਾਨ ਤੇ ਸੌਖਾ ਹੈ ਤਰੀਕਾ ਹਨਾ। ਤੇ ਮਹਿੰਗੇ ਹੋ ਜਾਂਦੇ ਟਮਾਟਰ ਗਰਮੀਆਂ ਵਿੱਚ ਬਹੁਤ ਜ਼ਿਆਦਾ, ਤੇ ਆਪਾਂ ਸਟੋਰ ਕਰਕੇ ਇਸ ਤਰ੍ਹਾਂ ਹੁਣ ਤੋਂ ਰੱਖ ਲਈਏ, ਫਰਿੱਜਾਂ ਤਾਂ ਆਪਣੇ ਚੱਲਦੇ ਰਹਿੰਦੇ ਗਰਮੋ ਗਰਮੀ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜਿੰਨਾ ਮਰਜ਼ੀ ਤੁਸੀਂ ਕੱਢ ਕੇ ਟਰੇ ਹੁੰਦੀ ਬਰਫ ਵਾਲੀ, ਉਹਦੇ ਵਿੱਚ ਤੁਸੀਂ ਪਾ ਕੇ ਹਨਾ ਜਮਾ ਦਿਓ ਤੇ ਜਦੋਂ ਤੁਸੀਂ ਵਰਤਣਾ ਬਸ ਥੋੜਾ ਟਾਈਮ ਪਹਿਲਾਂ ਕੱਢ ਕੇ ਰੱਖ ਦਿਓ, ਪਿਘਲ ਜੂਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਇਹ ਪੇਸਟ ਟਮਾਟਰਾਂ ਦਾ ਹਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.